ਹੈਲੋ, ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Hardeep ਸਿਲਾਈ ਕਢਾਈ ਸੈਂਟਰ। ਅੱਜ ਆਪਾਂ ਫੇਰ ਤੁਹਾਡੇ ਵਾਸਤੇ ਇੱਕ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਅੱਜ ਜਿਹੜੀ ਵੀਡੀਓ ਇਹ ਸੂਟ ਦੀ ਕਟਿੰਗ ਦੀ ਵੀਡੀਓ ਆ। ਜਿਹੜਾ ਇਹ ਨਾਪ ਆ ਸੂਟ ਆ, ਇਹ ਬਹੁਤ ਹੈਵੀ ਸਾਈਜ਼ ਦਾ ਵਾ ਤੇ ਉਹਦੇ ਵਾਸਤੇ ਤਾਂ ਕਰਕੇ ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾ ਰਹੇ ਹਾਂ। ਜਿਹੜੀ ਇਹਦੀ ਛਾਤੀ ਆ, ਉਹ ਅੱਧਾ ਜਿਹੜਾ ਉਹ 24 ਇੰਚ, ਜਿਵੇਂ 48 ਇੰਚ ਆ ਜਿਹੜੀ ਇਹਦੀ ਛਾਤੀ ਆ, ਤੇ ਜਿਹੜੀ ਕਮਰ ਆ ਉਹ 21 ਇੰਚ ਆ, ਜਿਹੜੀ ਹਿੱਪ ਆ ਉਹ ਵੀ 24 ਇੰਚ ਆ। ਇਸ ਕਰਕੇ ਤੁਹਾਨੂੰ ਨਾਪ ਤੋਂ ਪਤਾ ਲੱਗ ਗਿਆ ਵੀ ਇਹ ਹੈਵੀ ਨਾਪ ਆ। ਇਸ ਕਰਕੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਇਹਦੀ ਆਪਾਂ ਨੇ ਪ੍ਰੋਪਰ ਕਟਿੰਗ ਕਿੱਦਾਂ ਕਰਨੀ ਆ। ਤੇ ਆਜੋ ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਵੀਡੀਓ ਵਿੱਚ, ਠੀਕ ਹੈ। ਤੇ ਇੱਥੋਂ ਜਿਹੜੀ ਆਪਾਂ ਇਹਦਾ ਤੀਰਾ ਵਾ, ਇਹਦਾ ਵੀ ਆਪਾਂ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹਾਂ ਵੀ ਆਪਾਂ 6.5 ਇੰਚ ਤੋਂ ਵੱਧ ਤੀਰਾ ਕਿਸੇ ਦਾ ਵੀ ਨਹੀਂ ਲੈਣਾ। ਜਿਹਦਾ ਆਪਾਂ ਬੈਕ ਸਾਈਡ ਕੱਟ ਰਹੇ ਹਾਂ ਨਾ ਡੀਪ ਗਲਾ, ਉਹਦੇ ਕਰਕੇ ਆਪਾਂ ਇਹਦਾ ਤੀਰਾ 6.5 ਤੋਂ ਜਿੰਨਾ ਵੀ ਮਰਜ਼ੀ ਹੈਵੀ ਨਾਪ ਆ, ਜੇ ਆਪਾਂ ਬੈਕ ਸਾਈਡ ਦਾ 5, 6 ਜਾਂ ਉਸ ਤੋਂ ਵੱਧ ਆ, ਤਾਂ ਵੀ ਆਪਾਂ 6.5 ਤੋਂ ਤੀਰਾ ਇਹਦਾ ਬਿਲਕੁਲ ਵੀ ਨਹੀਂ ਵਧਾਉਣਾ। ਤਾਂ ਜਿਹੜਾ ਆਪਾਂ ਇਹਦਾ ਤੀਰਾ ਵਾ ਉਹ ਦੇਖੋ, ਆ ਦੇਖੋ, 6.5 ਇੰਚ ਤੇ ਨਿਸ਼ਾਨ ਲਾਉਂਦੇ ਆ, ਠੀਕ ਹੈ। ਸਾਢੇ ਇੰਚ ਤੇ 6 ਇੰਚ ਤੇ ਨਿਸ਼ਾਨ ਲਾਵਾਂਗੇ। ਹਾਂਜੀ, ਇੱਥੋਂ ਆਪਾਂ ਨੇ 6.5 ਇੰਚ ਤੇ ਨਿਸ਼ਾਨ ਲਾ ਲਿਆ, ਇੱਥੋਂ ਆਪਾਂ ਫੇਰ 6.5 ਇੰਚ ਤੇ ਨਿਸ਼ਾਨ ਲਾਵਾਂਗੇ। ਚਾਕ ਤੁਹਾਨੂੰ ਦੱਸ ਰਿਹਾ ਹੋਊ। ਇੱਥੋਂ ਜਿਹੜਾ ਆਪਾਂ ਹਮੇਸ਼ਾ ਮੈਂ ਤੁਹਾਨੂੰ ਦੱਸਦੀ ਹਾਂ, ਮੋਢਾ ਆਪਾਂ 7 ਇੰਚ ਦਾ ਹੀ ਲਾਉਣਾ। ਬੈਕ ਸਾਈਡ ਆਪਾਂ 1 ਇੰਚ ਉੱਪਰ ਚੱਕ ਕੇ ਕੱਟਦੇ ਹੁੰਦੇ ਹਾਂ ਵਧਾ ਕੇ, ਉੱਥੋਂ 8 ਇੰਚ ਆ ਤੇ ਜਿਹੜਾ ਮੂਹਰਲਾ ਪੱਲਾ ਵਾ ਇੱਥੋਂ ਆਪਾਂ ਨੇ 7 ਇੰਚ ਤੇ ਨਿਸ਼ਾਨ ਲਾਉਣਾ। ਇੱਥੋਂ ਆਪਾਂ ਨੇ ਇਹ ਮੋਢੇ ਦਾ ਨਿਸ਼ਾਨ ਲਾ ਲੈਣਾ। ਇੱਦਾਂ ਹੀ ਆਪਾਂ ਇਹਦਾ ਬਾਕਸ ਬਣਾ ਲੈਣਾ, ਠੀਕ ਹੈ। ਹੁਣ ਇੱਥੋਂ ਆਪਾਂ ਲਾਉਣਾ ਜੀ ਇਹਦੀ ਛਾਤੀ ਦਾ ਨਿਸ਼ਾਨ। ਜਿਹੜੀ ਛਾਤੀ ਆ ਉਹ ਇਹਦੀ 24 ਇੰਚ ਆ, ਠੀਕ ਹੈ। ਤਾਂ ਇੱਥੋਂ ਆਪਾਂ 12 ਇੰਚ ਤੇ ਨਿਸ਼ਾਨ ਲਾਵਾਂਗੇ। ਆ ਦੇਖੋ, ਤੁਹਾਨੂੰ ਦਿਸ ਰਿਹਾ ਹੋਊਗਾ, ਆਪਾਂ 12 ਇੰਚ ਤੇ ਨਿਸ਼ਾਨ ਲਾਵਾਂਗੇ। ਹੁਣ ਆਪਾਂ ਇੱਥੋਂ ਇਹਦੀ ਕਟਿੰਗ ਪਾਵਾਂਗੇ। ਉਹੀ ਤੁਹਾਨੂੰ ਪਤਾ ਵੀ ਆਪਾਂ ਜਿਹੜਾ ਇੱਥੋਂ 7 ਇੰਚ ਲਿਆ, ਆਪਾਂ ਉਹਦਾ 3.5 ਹਾਫ ਕਰ ਲੈਣਾ। ਜਿਹੜੀ ਆਪਾਂ ਇਹ ਗਲਾਈ ਆ ਉਹ ਆਪਾਂ ਇੱਥੇ ਲਿਆ ਕੇ ਮਿਲਾਉਣੀ ਆ ਇੱਦਾਂ, ਠੀਕ ਹੈ। ਆ ਇਹਦੇ ਬੈਕ ਸ਼ੋਲਡਰ ਦਾ ਬਸ ਉਹ ਤੋਂ 1.5 ਇੰਚ ਕਰਕੇ ਆਪਾਂ ਨੇ ਇਹਦਾ ਬੈਕ, ਇਹ ਇਹਦੀ ਬਿਲਕੁਲ ਮੋਢੇ ਦੀ ਸਹੀ ਕਟਾਈ ਆ। ਜੇ ਤੁਸੀਂ ਇੱਦਾਂ ਸਾਡੇ ਕਹਿਣ ਮੁਤਾਬਿਕ ਕਰੋਗੇ ਨਾ ਤਾਂ ਇਹਦਾ ਮੋਢਾ ਤੁਹਾਨੂੰ ਕੋਈ ਟਾਈਟ ਹੋਊਗਾ, ਨਾ ਆਹ ਜਗ੍ਹਾ ਤੋਂ ਇਹਦੇ ਕਿਤੇ ਵਾਲ ਪੈਣਗੇ, ਨਾ ਆਹ ਜਗ੍ਹਾ ਤੋਂ ਇਹਦੇ ਝੋਲ ਪਊਗਾ। ਜਿਹੜਾ ਆਪਾਂ ਆਹ ਅੱਧਾ ਇੰਚ ਅੰਦਰ ਨੂੰ ਪਾਉਂਦੇ ਹਾਂ ਕਾਟ ਮੂਹਰਲੇ ਪੱਲੇ ਦੀ, ਇਹਦੇ ਕਰਕੇ ਇੱਥੇ ਬੁਲਬੁਲਾ ਜਿਹਾ ਬਣਦਾ ਹੁੰਦਾ। ਜ਼ਿਆਦਾਤਰ ਲੇਡੀਜ਼ ਨੂੰ ਇਹ ਪ੍ਰੋਬਲਮ ਆਉਂਦੀ ਹੈ ਵੀ ਆਹ ਜਗ੍ਹਾ 'ਤੇ ਸਾਡੇ ਬੁਲਬੁਲਾ ਜਿਹਾ ਬਣਦਾ, ਉਹ ਬਿਲਕੁਲ ਵੀ ਨਹੀਂ ਬਣਦਾ। ਅਤੇ ਜੇ ਤੁਸੀਂ ਇੱਥੋਂ ਸਾਡੇ ਕਹਿਣ 'ਤੇ ਇੱਦਾਂ ਕਟਾਈ ਪਾਉਂਦੇ ਤਾਂ ਆਹ ਸਾਈਡ 'ਤੇ ਖਿੱਚ ਵੀ ਬਿਲਕੁਲ ਨਹੀਂ ਪੈਂਦੀ। ਨਹੀਂ ਆਹ ਚੀਜ਼ 'ਤੇ ਜਦੋਂ ਵੇਅਰ ਕਰਦੇ ਹਾਂ ਤਾਂ ਇੱਥੋਂ ਇੱਥੇ ਖਿੱਚ ਪੈ ਜਾਂਦੀ, ਉਹ ਬਿਲਕੁਲ ਵੀ ਨਹੀਂ ਪੈਂਦੀ। ਅਤੇ ਆਹ ਇਹਦੇ ਪਿਛਲੇ ਬੈਕ ਸਾਈਡ ਪੱਲੇ ਦੀ ਕਟਾਈ ਆ। ਅਤੇ ਹੁਣ ਆਪਾਂ ਇਹਦੇ ਤੁਹਾਨੂੰ ਪਲੇਟਾਂ ਦੇ ਨਿਸ਼ਾਨ ਦੱਸਦੇ ਹਾਂ। ਜਿਹੜੀ ਪਲੇਟਾਂ ਨੇ ਉਹ ਇਹਦੀਆਂ 12 ਇੰਚ 'ਤੇ ਤਿਆਰ ਆ, ਤਾਂ ਆਪਾਂ 12.5 ਇੰਚ 'ਤੇ ਨਿਸ਼ਾਨ ਲਾਵਾਂਗੇ।
ਜਿਹੜੀਆਂ ਆਮ ਪਲੇਟਾਂ ਨੇ ਉਹ ਆਪਾਂ 3.5 ਇੰਚ ਜਿਹੜਾ ਘੱਟ ਹੁੰਦੀ ਆ, ਆਹ ਦੂਜਾ ਸੌਰੀ ਛਾਤੀ ਵਗੈਰਾ ਉਹਨਾਂ ਦੀ ਜਿਵੇਂ 17 18 ਤੱਕ ਆਪਾਂ 17 ਛਾਤੀ ਤੱਕ ਆਪਾਂ 3 ਇੰਚ 'ਤੇ ਨਿਸ਼ਾਨ ਲਾਉਂਦੇ ਹਾਂ। ਉਸ ਤੋਂ ਬਾਅਦ 18 19 20 ਛਾਤੀ ਆ ਜਾਂਦੀ ਆ, 21 ਤੱਕ ਆਪਾਂ 3.5 'ਤੇ ਨਿਸ਼ਾਨ ਲਾਉਂਦੇ ਹਾਂ ਪਲੇਟਾਂ ਦੇ। ਹੁਣ ਇਹ 24 ਇੰਚ ਛਾਤੀ ਆ ਤਾਂ ਆਪਾਂ ਇਹਦੇ ਜਿਹੜੇ ਨਿਸ਼ਾਨ ਆ ਚੌੜਾਈ ਦੇ ਉਹ 4 ਇੰਚ 'ਤੇ ਲਾਵਾਂਗੇ, ਕਿਉਂਕਿ ਛਾਤੀ ਦੇ ਹਿਸਾਬ ਨਾਲ ਹੀ ਆਹ ਚੀਜ਼ਾਂ ਦੀ ਜਿਹੜੀ ਚੌੜਾਈ ਆ ਉਹਦੇ ਉਹ ਵੱਧਦੀ ਆ ਸਾਈਜ਼ ਦੇ ਹਿਸਾਬ ਨਾਲ, ਠੀਕ ਹੈ। ਆਪਾਂ ਇੱਥੋਂ ਜਿਹੜਾ ਹੁਣ ਪਲੇਟਾਂ ਦਾ ਨਿਸ਼ਾਨ ਲਾਉਣਾ ਸੀ ਹੈਵੀ ਨਾਪ ਦੇ, ਤਾਂ ਆਪਾਂ ਇੱਥੋਂ 4 ਇੰਚ ਦਾ ਨਿਸ਼ਾਨ ਲਾਵਾਂਗੇ ਅਤੇ ਜਿਹੜੀ ਇਹਦੀ ਹੈਗੀ ਆ ਲੰਬਾਈ ਪਲੇਟ ਦੀ ਉਹ 7 ਇੰਚ ਆ। ਇੱਥੋਂ ਵੀ ਆਪਾਂ ਨੇ 4 ਇੰਚ 'ਤੇ ਨਿਸ਼ਾਨ ਲਾਉਣਾ, ਠੀਕ ਹੈ। ਹੁਣ ਉਹੀ ਜਿਹੜੀ ਇਹਦੀ ਆਹ ਚੀਜ਼ ਹੈ ਜਿਹੜੀ ਆਪਾਂ ਸਾਈਡ ਪਲੇਟ ਪਾਉਣੀ ਆ ਜੀ, ਸਾਈਡ ਪਲੇਟ ਜਿਹੜੀ ਆਮ ਆਪਾਂ ਪਾਉਂਦੇ ਹਾਂ, ਜਿਹੜੀ ਆਪਾਂ ਪਾਉਂਦੇ ਹਾਂ 16 ਤੋਂ ਲੈ ਕੇ 18 ਛਾਤੀ ਤੱਕ, ਉਹ ਆਪਾਂ 1.75 ਇੰਚ 'ਤੇ ਪਾਉਂਦੇ ਹਾਂ, ਠੀਕ ਹੈ। ਉਹ ਆਪਾਂ 1.75 ਇੰਚ 'ਤੇ ਪਾਉਂਦੇ। ਉਸ ਤੋਂ ਬਾਅਦ ਆਪਾਂ ਜਿਹੜੀ 20 22 ਛਾਤੀ ਤੱਕ ਆਪਾਂ 2 ਇੰਚ ਕਰ ਦਿੰਦੇ ਹਾਂ। ਹੁਣ ਇਹ ਹੈਵੀ ਨਾਪ ਆ ਤਾਂ ਇਹ ਆਪਾਂ ਜਿਹੜੀ ਇੱਥੋਂ ਪਲੇਟ ਦਾ ਨਿਸ਼ਾਨ ਆ ਉਹ ਆਪਾਂ 2.25 ਇੰਚ 'ਤੇ ਪਾਵਾਂਗੇ, 2.25 ਇੰਚ 'ਤੇ ਨਿਸ਼ਾਨ ਲਾਵਾਂਗੇ। ਉਹੀ ਇਹਦਾ ਤਰੀਕਾ ਵਾ ਵੀ ਜਿਹੜੀ ਇਹਦੀ ਆਹ ਸਾਈਡ ਵਾਲੀ ਜਾਣੀ ਆ ਸਿਲਾਈ, ਇਹ ਆਹ ਜਿਹੜੀਆਂ ਦੋ ਪਲੇਟਾਂ 7 ਇੰਚ ਦੀਆਂ ਨੇ ਇਹਨਾਂ ਦਾ ਅੱਧ ਕਰਕੇ ਇੱਥੇ ਮਿਲਣੀ ਚਾਹੀਦੀ ਹੈ, ਇਹ ਪਲੇਟ ਨੂੰ ਇੱਥੇ ਮਿਲਣੀ ਚਾਹੀਦੀ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਹੁਣ ਆਪਾਂ ਇਹਨੂੰ ਇੱਦਾਂ ਟੇਢੀ ਪਲੇਟ ਨੂੰ ਮਿਲਾ ਲੈਣਾ। ਇਹ ਜ਼ਿਆਦਾਤਰ ਪ੍ਰੋਬਲਮ ਆਉਂਦੀ ਆ ਸਾਰੀਆਂ ਭੈਣਾਂ ਨੂੰ ਵੀ ਜਿਹੜੀ ਇਹ ਪਲੇਟ ਆ ਇਹ ਕਿੱਥੇ ਮਿਲਾਉਣੀ ਹੁੰਦੀ। ਜਿਹੜੀਆਂ ਆਹ ਦੋ ਪਲੇਟਾਂ ਹੁੰਦੀਆਂ ਨੇ ਇਹਨਾਂ ਦਾ ਅੱਧ ਕਰਕੇ ਇੱਧਰ ਨੂੰ ਮਿਲਾਉਣਾ, ਉੱਥੇ ਜਾ ਕੇ ਇਹ ਪਲੇਟ ਮਿਲਣੀ ਚਾਹੀਦੀ ਹੈ, ਠੀਕ ਹੈ। ਇਹੀ ਜਿਹੜੀ ਹੁਣ ਜਿਹੜੀ ਆਹ ਪਲੇਟ ਆ ਇਹ ਆਪਾਂ ਜਿਹੜਾ ਆਪਣਾ ਬਾਕਸ ਬਣਾਇਆ ਹੁੰਦਾ ਵਾ ਇਹਦੇ ਖੂੰਜੇ 'ਤੇ ਮਿਲਾਉਣੀ ਹੁੰਦੀ ਹੈ। ਆਹ ਦੇਖੋ, ਠੀਕ ਹੈ। ਇੱਥੋਂ ਵੀ ਆਪਾਂ 2.25 ਇੰਚ 'ਤੇ ਨਿਸ਼ਾਨ ਲਾਵਾਂਗੇ। ਹਾਂਜੀ, ਇੱਦਾਂ ਹੀ ਆਪਾਂ ਸਾਰੇ ਸੂਟ 'ਤੇ ਨਿਸ਼ਾਨ ਲਾ ਲਏ ਆ। ਇਹਦੇ ਹਿਸਾਬ 'ਤੇ ਹੁਣ ਆਪਾਂ ਨੇ ਕਟਿੰਗ ਕਰ ਲੈਣੀ ਆ, ਠੀਕ ਹੈ। ਇਹ ਹੈਵੀ ਸਾਈਜ਼ ਸੀ, ਇਸ ਕਰਕੇ ਆਪਾਂ ਤੁਹਾਨੂੰ ਇਹ 'ਤੇ ਵੀਡੀਓ ਬਣਾਈ ਆ। ਅਤੇ ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਇਹ ਆਪਾਂ ਬੈਕ ਮੋਢੇ ਦੀ ਕਟਿੰਗ ਕਰਤੀ ਹੈ ਇਹਦੀ। ਹੁਣ ਇਹਦੇ ਫਰੰਟ ਸਾਈਡ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਿਹੜਾ ਇੱਥੇ ਆਪਣਾ ਹੁੰਦਾ ਵਾ ਬਰੈਸਟ ਦਾ ਨਿਸ਼ਾਨ ਹੈ, ਉਦੋਂ ਗਾਹਾਂ ਆਪਾਂ ਜਦੋਂ ਮੂਹਰਲੇ ਮੋਢੇ ਦੀ ਕਾਟ ਪਾਉਣੀ, ਉਦੋਂ ਅੱਗੇ ਨਹੀਂ ਆਪਾਂ ਕੈਂਚੀ ਨੂੰ, ਆਪਾਂ ਹਲਕੀ ਜਿਹੀ ਪਿੱਛੇ ਹੀ ਰੱਖਣੀ ਹੁੰਦੀ ਆ, ਕਾਟ ਅੱਗੇ ਵੱਧ ਨਹੀਂ ਪਾਉਣੀ। ਅਤੇ ਇਹ ਨਿਸ਼ਾਨ ਤੁਹਾਨੂੰ ਪਤਾ ਹੀ ਹੈ, ਆਪਾਂ ਸੂਈ ਦੀ ਇਹਦੇ ਨਾਲ ਬੈਕ ਸਾਈਡ ਲਗਾ ਸਕਦੇ ਹਾਂ, ਠੀਕ ਹੈ ਜੀ। ਅਤੇ ਇਹਦਾ ਜਿਹੜਾ ਹੁਣ ਬੈਕ ਗਲਾ ਵਾ ਇਹ ਹੈਵੀ ਸਾਈਜ਼ ਆ, ਇਹਦੇ 'ਚ ਵੀ ਆਪਾਂ ਜਿਹੜਾ ਬੈਕ ਗਲਾ ਵਾ ਉਹ ਸਿਰਫ 2.25 ਇੰਚ ਦਾ ਹੀ ਕੱਟਾਂਗੇ। ਆਹ ਦੇਖੋ, ਕਿੰਨਾ ਵੀ ਨਾਪ ਹੈਵੀ ਆ, ਕਿੰਨਾ ਵੀ ਨਾਪ ਛੋਟਾ ਵਾ, ਜਿਹੜਾ ਬੈਕ ਸਾਈਡ ਗਲੇ ਦੀ ਚੌੜਾਈ ਉਹ ਸਿਰਫ 2.25 ਇੰਚ ਹੀ ਰਹੂਗੀ।
ਹਾਂਜੀ, ਤੇ ਜਿਹੜੀ ਇਹਦੀ ਲੈਂਥ ਆ ਗਲੇ ਦੀ, ਉਹ 6 ਇੰਚ ਆ। ਹੁਣ ਆਪਾਂ ਇਹਦੀ ਬੈਕ ਸਾਈਡ ਗਲੇ ਦੀ ਕਟਿੰਗ ਵੀ ਕਰ ਦਾਂਗੇ। ਹਾਂਜੀ, ਇਦਾਂ ਹੀ ਸੂਟ ਦੀ ਪ੍ਰੋਪਰ ਕਟਿੰਗ ਹੋ ਗਈ ਆ। ਇਹ ਫੁੱਲ ਹੈਵੀ ਸਾਈਜ਼ ਆ, ਤਾਂ ਕਰਕੇ ਆਪਾਂ ਨੇ ਇਹ ਵੀਡੀਓ ਪਾਈ ਆ। ਇਦਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਤੁਹਾਨੂੰ ਜਿਹੜੀ ਵੀ ਤੁਹਾਨੂੰ ਜ਼ਰੂਰਤ ਆ, ਕਿਸੇ ਵੀ ਟੌਪਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਤਾਂ ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ। ਅਸੀਂ ਤੁਹਾਨੂੰ ਉਸ ਟੌਪਿਕ 'ਤੇ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ। ਠੀਕ ਹੈ ਜੀ। ਤੇ ਇਹਦਾ ਆਪਾਂ ਬਿਲਕੁਲ ਸੌਖੇ ਤੇ ਸਿੰਪਲ ਤਰੀਕੇ ਨਾਲ ਪੰਜਾਬੀ ਦੇ ਵਿੱਚ ਤੁਹਾਨੂੰ ਕਟਿੰਗ ਦੱਸ ਰਹੇ ਹਾਂ। ਜੇ ਤੁਸੀਂ ਸਾਡੇ ਅਕੋਰਡਿੰਗ ਕਟਿੰਗ ਕਰੋਗੇ ਤਾਂ ਤੁਹਾਨੂੰ ਕਦੇ ਵੀ ਕਿਸੇ ਵੀ ਚੀਜ਼ 'ਚ ਪ੍ਰੋਬਲਮ ਨਹੀਂ ਆਊਗੀ। ਸੂਟ ਦੀ ਫਿਟਿੰਗ 'ਚ ਨਹੀਂ ਪ੍ਰੋਬਲਮ ਆਊਗੀ, ਕਟਿੰਗ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਜੇ ਕਿਸੇ ਚੀਜ਼ ਬਾਰੇ ਨਹੀਂ ਪਤਾ ਲੱਗਦਾ ਤਾਂ ਵੀਡੀਓ ਨੂੰ ਦੁਬਾਰੇ ਰੋਕ ਕੇ ਬੈਕ ਕਰਕੇ ਦੇਖ ਲਿਆ ਕਰੋ। ਨਹੀਂ ਸਮਝ ਆਉਂਦੀ, ਸਾਨੂੰ ਕਮੈਂਟ ਕਰੋ, ਅਸੀਂ ਤੁਹਾਨੂੰ ਦੁਬਾਰਾ ਤੋਂ ਉਹ ਚੀਜ਼ ਚੰਗੀ ਤਰ੍ਹਾਂ ਪ੍ਰੋਪਰ ਕਲੀਅਰ ਕਰਕੇ ਦੱਸਾਂਗੇ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ ਜੀ ਤੁਹਾਡਾ।